ਅੱਜ ਸ਼੍ਰੋਮਣੀ ਅਕਾਲੀ ਦਲ ਦੇ ਹੈੱਡ ਆਫਿਸ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੀ ਹਾਜ਼ਰ ਹੈ, ਜ਼ਿਲ੍ਹਿਆਂ ਦੇ ਜਥੇਦਾਰ ਸਾਹਿਬਾਨ ਵੀ, ਐਸਜੀਪੀਸੀ ਦੇ ਕਾਫੀ ਮੈਂਬਰ ਸਾਹਿਬਾਨ ਵੀ ਔਰ ਯੂਥ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹ ਵੀ ਵੱਡੀ ਗਿਣਤੀ ਦੇ ਵਿੱਚ ਹਾਜ਼ਰ। ਮੁੱਖ ਤੌਰ ਦੇ ਉੱਤੇ ਤੇ ਦੋ ਕੰਮਾਂ ਵਾਸਤੇ ਅਸੀਂ ਡਿਊਟੀਆਂ ਸਾਰਿਆਂ ਨਾਲ ਵਨ ਟੂ ਵਨ ਮੀਟਿੰਗਾਂ ਕਰਕੇ ਲਾ ਰਹੇ ਹਾਂ। ਇੱਕ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ, ਜਿਹਦੀ ਲਾਸਟ ਡੇਟ ਇਕੱਤੀ ਅਗਸਤ ਆ, ਉਹਦੀ ਅਸੀਂ ਸਮੀਖਿਆ ਕਰ ਰਹੇ ਹਾਂ ਵੀ ਕਿੱਥੇ ਕਿੱਥੇ ਕਿੰਨੀਆਂ ਕਿੰਨੀਆਂ ਹੁਣ ਤੱਕ ਬਣੀਆਂ, ਜਿੱਥੇ ਘੱਟ ਆ ਉੱਥੇ ਕਿਵੇਂ ਰਫ਼ਤਾਰ ਤੇਜ਼ ਕੀਤੀ ਜਾ ਸਕਦੀ ਆ, ਉਹ ਅਸੀਂ ਸੀਨੀਅਰ ਲੀਡਰ ਸਾਹਿਬਾਨ ਨੂੰ ਵੱਖ-ਵੱਖ ਥਾਵਾਂ ਤੇ ਬੇਨਤੀ ਕਰ ਰਹੇ ਹਾਂ। ਔਰ ਦੂਜਾ ਜਿਹੜਾ ਚਾਰ ਬਾਈ ਇਲੈਕਸ਼ਨ ਆ ਰਹੀਆਂ, ਪ੍ਰਧਾਨ ਸਾਹਿਬ ਨੇ ਵੀ ਪਹਿਲਾਂ ਸਾਰੇ ਹਲਕਾ ਇੰਚਾਰਜਾਂ ਦੀ ਮੀਟਿੰਗ ਕੀਤੀ ਹੈ, ਉਹਦੀ ਹੁਣ ਉਹਨਾਂ ਦੀ ਰਾਏ ਲੈ ਕੇ ਕਿ ਕਿਹੜਾ ਕਿਹੜਾ ਕਿੱਥੇ ਕਿੱਥੇ ਡਿਊਟੀ ਦੇਣਾ ਵਾਜਬ ਸਮਝਦਾ, ਔਰ ਉਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਸਲੋਲੀ ਸਲੋਲੀ ਉਹਨਾਂ ਇਲਾਕਿਆਂ 'ਚ ਜਾ ਕੇ ਘੱਟੋ ਘੱਟ ਤਿੰਨ ਦਿਨ ਹਫ਼ਤੇ ਦੇ ਵਿੱਚ ਡਿਵੋਟ ਕਰਕੇ ਤੇ ਆਪੋ ਆਪਣਾ ਜਿਹੜਾ ਏਰੀਆ ਉੱਥੇ ਦੇ ਸਾਡੇ ਸਥਾਨਕ ਲੀਡਰਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਵੰਡ ਕੇ ਆਪਣਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਜਾਵੇ। ਮੈਨੂੰ ਖੁਸ਼ੀ ਹੈ ਕਿ ਬੜਾ ਵੱਡਾ ਉਤਸ਼ਾਹ ਆ, ਬੜੀ ਵੱਡੀ ਗਿਣਤੀ 'ਚ, ਕਿਉਂਕਿ ਹਾਲੇ ਤਾਂ ਅਸੀਂ ਚੰਡੀਗੜ੍ਹ ਤੇ ਜਿਹੜੇ ਨੇੜੇ ਨੇੜੇ ਦੇ ਜ਼ਿਲ੍ਹੇ ਆ ਇਹਨਾਂ ਦੇ ਲੀਡਰ ਬੁਲਾਏ ਆ, ਹਾਲੇ ਹੋਰ ਵੀ ਬਾਕੀ ਬੁਲਾ ਕੇ ਤੇ ਇੱਦਾਂ ਛੋਟੀਆਂ ਮੀਟਿੰਗਾਂ ਅਸੀਂ ਲਗਾਤਾਰ ਕਰਦੇ ਰਵਾਂਗੇ। ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ।
ਕਰਨਾ ਕੋਈ ਕੁਛ?
ਚੀਮਾ ਸਾਹਿਬ, ਬਾਗੀ ਧੜੇ ਦੀ ਜਿਸ ਤਰੀਕੇ ਹੁਣ ਦੋ ਵਜੇ ਮੀਟਿੰਗ ਹੈ, ਉਸ ਤੋਂ ਬਾਅਦ ਇਹ ਜੋ ਸੁਰਾਂ ਉੱਠਦੀਆਂ ਨੇ ਕਿ ਉਹ ਚੰਡੀਗੜ੍ਹ ਇੱਥੇ ਅਠਾਈ ਸੈਕਟਰ ਵਿੱਚ ਜੋ ਹੈੱਡ ਆਫਿਸ ਹੈ ਅਕਾਲੀ ਦਲ ਦਾ, ਇੱਥੇ ਆ ਸਕਦੇ ਨੇ, ਕਬਜ਼ਾ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ, ਤੁਹਾਡੇ ਵੱਲੋਂ ਕੀ ਰਿਐਕਸ਼ਨ ਰਹੇਗਾ ਅਗਰ ਉਹ ਕੋਸ਼ਿਸ਼ ਕਰਨ?
ਦੇਖੋ, ਜਦੋਂ ਆਪੇ ਹੀ ਤੁਸੀਂ ਕਹੀ ਜਾਂਦੇ ਹੋ ਕਿ ਬਾਗੀ ਧੜਾ, ਤੇ ਫਿਰ ਇੱਥੇ ਕੀ ਲੈਣ ਆਉਣਾ?
ਸਾਹਮਣੇ ਦੇਖੋ।
ਇੱਥੇ ਤਾਂ ਪਾਰਟੀ ਨੇ ਕਿੰਨੇ ਦਿਨ ਜਦੋਂ ਮੀਟਿੰਗਾਂ ਚੱਲਦੀਆਂ ਸੀ ਤੇ ਹਰ ਮੀਟਿੰਗ ਦੇ ਵਿੱਚ ਐਡਵਾਂਸ ਦੇ ਵਿੱਚ ਬੇਨਤੀ ਕੀਤੀ ਸੀ ਕਿ ਜਿਹੜਾ ਕੋਈ ਪੱਖ ਰੱਖਣਾ ਕਿਸੇ ਨੇ ਇੱਥੇ ਆ ਕੇ ਰੱਖੋ। ਤੇ ਜਦੋਂ ਪ੍ਰਧਾਨ ਸਾਹਿਬ ਅਫੀਸ਼ੀਅਲ ਮੀਟਿੰਗਾਂ ਕਰ ਰਹੇ ਸੀ ਉਦੋਂ ਤੱਕ ਉਹ ਆਇਆ ਨਹੀਂ। ਉਦੋਂ ਤਾਂ ਬਾਹਰ ਜਾ ਕੇ ਕੋਸ਼ਿਸ਼ ਕੀਤੀ ਕਿ ਕਿਸੇ ਨਾ ਕਿਸੇ ਤਰੀਕੇ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕੀਤਾ ਜਾ ਸਕੇ।
ਪਾਰਟੀ ਦੇ ਖਿਲਾਫ ਗੱਲਾਂ ਕੀਤੀਆਂ। ਤੇ ਹੁਣ ਜਦੋਂ ਤੁਸੀਂ ਬਾਗੀ ਗਤੀਵਿਧੀਆਂ ਜਿਹੜੀਆਂ ਉਹ ਕਰਨੀਆਂ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਹੈੱਡ ਆਫਿਸ ਹੈ, ਸਾਰੀ ਪਾਰਟੀ ਦਾ ਸਾਂਝਾ ਘਰ ਹੈ। ਇਹ ਨਾ ਕੋਈ ਮੇਰਾ, ਨਾ ਗਰੇਵਾਲ ਸਾਹਿਬ ਦਾ, ਨਾ ਪ੍ਰਧਾਨ ਸਾਹਿਬ ਦਾ, ਇਹ ਸਭ ਦਾ ਇੱਕ ਸਾਂਝਾ ਘਰ ਹੁੰਦਾ ਪਾਰਟੀ ਦਾ ਦਫ਼ਤਰ ਜਿਹੜਾ। ਇੱਥੇ ਹਮੇਸ਼ਾ ਕਿਸੇ ਨੇ ਕੋਈ ਵੀ ਆਪਣੇ ਮਨ ਦੀ ਗੱਲ ਰੱਖਣੀ ਹੋਵੇ ਕਿਸੇ ਵੀ ਮੀਟਿੰਗ ਦੇ ਵਿੱਚ, ਖੜੇ ਮੱਥੇ ਨਾਲ ਹਮੇਸ਼ਾ ਉਹਨੂੰ ਸਤਿਕਾਰ ਕੀਤਾ ਜਾਂਦਾ। ਪਰ ਇਸ ਘਰ ਦੀ ਇੱਕ ਮਰਿਆਦਾ ਹੈ ਕਿ ਘਰ ਦੇ ਮੈਂਬਰ ਆਪਣਾ ਇੱਕ ਮੁਖੀ ਚੁਣਦੇ, ਪ੍ਰੋਪਰ ਡੈਮੋਕ੍ਰੈਟਿਕ ਤਰੀਕੇ ਦੇ ਨਾਲ, ਸੰਵਿਧਾਨਿਕ ਤੌਰ ਦੇ ਉੱਤੇ, ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ। ਔਰ ਜਿਹੜਾ ਸਾਰੇ ਰਲ ਕੇ ਮੈਂਬਰ ਪਰਿਵਾਰ ਦਾ ਮੁਖੀ ਚੁਣਦੇ ਆ, ਉਹਦੇ ਹੱਥ ਹੀ ਹੈੱਡ ਆਫਿਸ ਦੀਆਂ ਚਾਬੀਆਂ ਹੁੰਦੀਆਂ। ਇਹ ਲੀਗਲ ਪ੍ਰੋਸੀਜਰ ਹੈ ਔਰ ਉਹਦੀ ਜਿਹੜੀ ਹੈ ਮਰਜ਼ੀ ਦੇ ਮੁਤਾਬਕ ਹੀ, ਜੋ ਪਾਰਟੀ ਦਾ ਸੰਵਿਧਾਨ ਹੈ ਉਹਦੇ ਮੁਤਾਬਕ ਮੀਟਿੰਗਾਂ ਹੁੰਦੀਆਂ। ਇਸ ਕਰਕੇ ਕੋਈ ਮੈਰਿਜ ਪੈਲੇਸ ਤਾਂ ਹੈ ਨਹੀਂ ਕਿ ਜਿਹੜਾ ਮਰਜ਼ੀ ਬੁੱਕ ਕਰਾ ਲਵੇ ਤੇ ਜੋ ਮਰਜ਼ੀ ਆਪਣਾ ਸਮਾਗਮ ਕਰ ਲਵੇ। ਇੱਥੇ ਪਾਰਟੀ ਦੀ ਜਿਹੜੀ ਵਿਚਾਰਧਾਰਾ ਉਹ ਹੈੱਡ ਆਫਿਸ ਤੋਂ ਚੱਲਦੀ ਹੈ। ਇੱਥੇ ਪੰਜਾਬ ਦੇ ਲੋਕਾਂ ਦੀ ਗੱਲ ਜਿਹੜੀ ਹੈ, ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਇੱਥੇ ਡਿਸਕਸ ਹੁੰਦੀਆਂ, ਉਹਦੇ ਹੱਲ ਕੀ ਕੱਢਣੇ ਆ ਉਹ ਡਿਸਕਸ ਹੁੰਦੇ ਆ, ਪਾਰਟੀ ਦੀ ਵਿਚਾਰਧਾਰਾ ਡਿਸਕਸ ਹੁੰਦੀ ਹੈ। ਇਸ ਕਰਕੇ ਇਹ ਕਿਸੇ ਇੱਕ ਵਿਅਕਤੀ ਦਾ ਘਰ ਨਹੀਂ ਹੈ, ਸਭ ਦਾ ਸਾਂਝਾ ਘਰ ਹੈ। ਪਰ ਜੇ ਕੋਈ ਪਾਰਟੀ ਦੇ ਖਿਲਾਫ ਚੱਲਦਾ, ਉਹਦੇ ਵਾਸਤੇ ਫਿਰ ਉਸ ਘਰ 'ਚ ਕੋਈ ਥਾਂ ਨਹੀਂ।
ਚੀਮਾ ਸਾਹਿਬ, ਚਰਚਾ ਇਹ ਵੀ ਹੈ ਕਿ ਉਹਨਾਂ ਨੇ ਸਮਾਂ ਮੰਗਿਆ ਸੀ ਇੱਥੇ ਮੀਟਿੰਗ ਕਰਨ ਬਾਰੇ ਜਾਂ ਪ੍ਰੈਸ ਕਾਨਫਰੰਸ ਕਰਨ ਬਾਰੇ, ਕਿਸੇ ਨਾਲ ਗੱਲ ਹੋਈ ਕੋਈ?
ਪਹਿਲਾਂ ਤਾਂ ਨਾਂ ਦੱਸੋ ਕਿ ਜਿਹੜਾ ਬੰਦਾ ਕਹਿੰਦਾ ਹੈ ਕਿ ਮੈਂ ਪਾਰਟੀ ਆਫਿਸ ਦੇ ਵਿੱਚ ਮੀਟਿੰਗ ਕਰਨ ਵਾਸਤੇ ਥਾਂ ਮੰਗੀ ਸੀ, ਕੋਈ ਨਾਂ ਦੱਸੋ ਕਿ ਜਿਹੜਾ ਲੀਡਰ ਕਹਿੰਦਾ ਮੇਰੇ ਨਾਲ ਕਿਸੇ ਦੀ ਗੱਲ, ਕਿਸੇ ਦੀ ਗੱਲ ਨਹੀਂ ਹੋਈ। ਫਿਰ ਐਵੇਂ ਝੂਠ ਕਾਹਨੂੰ ਬਾਰ-ਬਾਰ ਮਾਰੀ ਜਾਂਦੇ ਆ? ਕੋਈ ਨਾਂ ਤੁਸੀਂ ਵੀ ਦੱਸ ਸਕਦੇ ਹੋ, ਮੈਂ ਹੁਣੇ ਹੀ ਤੁਹਾਡੇ ਸਾਹਮਣੇ ਟੈਲੀਫੋਨ ਕਰਕੇ ਪੁੱਛ ਲੈਣਾ ਫਿਰ ਮੈਨੂੰ ਕਦੋਂ ਗੱਲ ਕੀਤੀ ਸੀ, ਤੁਸੀਂ ਦੱਸੋ। ਕਿਸੇ ਨੇ ਨਹੀਂ ਗੱਲ ਕੀਤੀ।
ਉਹਨਾਂ ਦੀ ਕੋਸ਼ਿਸ਼ ਤੋਂ ਬਾਅਦ ਕੀ ਰਿਐਕਸ਼ਨ ਰਹੇਗਾ?
ਠੀਕ ਹੈ ਜੀ।
ਅਗਰ ਉਹ ਕੋਸ਼ਿਸ਼ ਕਰਦੇ ਨੇ ਇੱਥੇ ਆਉਣ ਦੀ, ਤੁਹਾਡਾ ਕੀ ਰਿਐਕਸ਼ਨ ਰਹੇਗਾ, ਕੀ ਸਟ੍ਰੈਟਜੀ ਬਣੇਗੀ?
ਨਹੀਂ, ਕੋਸ਼ਿਸ਼ ਕਿਸ ਤਰੀਕੇ ਦੀ ਕਰਨਗੇ, ਕਿਸ ਗੱਲ ਦੀ ਕਰਨਗੇ ਕੋਸ਼ਿਸ਼? ਹੁਣ ਚੰਡੀਗੜ੍ਹ ਦੇ ਇੰਨੇ ਕੋਠੀਆਂ ਨੇ ਤੇ ਮੈਂ ਜਿਹਦੇ ਮਰਜ਼ੀ ਘਰ ਵੜ ਜਾਵਾਂ। ਹਰ ਘਰ ਦੀ ਕੋਈ ਮਰਿਆਦਾ ਹੁੰਦੀ ਹੈ ਨਾ, ਕਿਸ ਗੱਲ ਦੀ ਕੋਸ਼ਿਸ਼ ਕਰਨੀ? ਜੇ ਕੋਈ ਮਰਿਆਦਾ ਨੂੰ ਤੋੜੇਗਾ, ਕਾਨੂੰਨ ਨੂੰ ਤੋੜੇਗਾ, ਤਾਂ ਉਹ ਆਪਣੇ ਆਪ ਜ਼ਿੰਮੇਵਾਰ,
ਠੀਕ ਹੈ ਜੀ।
ਕਿਉਂਕਿ ਸਿਸਟਮ ਹੈ, ਸਿਸਟਮ ਦੇ ਮੁਤਾਬਕ ਕੋਈ ਕਬਜ਼ਾ ਕਰਕੇ ਨਹੀਂ ਬੈਠਾ ਪਾਰਟੀ ਦੇ ਹੈੱਡ ਆਫਿਸ। ਪ੍ਰੋਪਰ ਸਿਸਟਮ ਨਾਲ ਇਲੈਕਸ਼ਨ ਹੋ ਕੇ ਤੇ ਪਾਰਟੀ ਦਾ ਹੈੱਡ ਆਫਿਸ ਜਿਹੜਾ ਹੈਗਾ ਉਹ ਇਸ ਵੇਲੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਜਿਹੜੀ ਹੈਗੀ ਆ ਬਤੌਰ ਪ੍ਰਧਾਨ ਉਹਨਾਂ ਦੇ ਕੋਲ ਹੈ। ਔਰ ਸੰਸਥਾ ਦੇ ਵਿੱਚ ਜੋ ਪ੍ਰਧਾਨ ਔਰ ਜੋ ਸਾਡੀ ਕਮੇਟੀ ਫੈਸਲੇ ਕਰਦੀ ਹੈ, ਅਹੁਦੇਦਾਰ ਸਾਹਿਬਾਨ ਫੈਸਲੇ ਕਰਦੇ, ਉਹਦੇ ਮੁਤਾਬਕ ਹੀ ਕੰਮ ਚੱਲਦਾ। ਇਸ ਕਰਕੇ ਮਨਮਰਜ਼ੀ ਤਾਂ ਨਹੀਂ ਹੋ ਸਕਦੀ ਕਿ ਮੈਂ ਹੁਣ ਜਾ ਕੇ ਕਹਾਂ ਵੀ ਜਿਹੜੀ ਹੈ ਮੈਂ ਕਿਸੇ ਹੋਰ ਪਾਰਟੀ ਦੇ ਦਫ਼ਤਰ ਜਾ ਕੇ ਮੀਟਿੰਗ ਕਰਨੀ ਤਾਂ ਕਿੱਦਾਂ ਮੈਨੂੰ ਅਲਾਉ ਕਰ ਦਿੰਦੇ?
चीमा साहब एक
ਪਾਰਟੀ ਦਾ ਉਹੀ ਹੁੰਦਾ ਜਿਹੜਾ ਪਾਰਟੀ ਦੇ ਅਨੁਸ਼ਾਸਨ ਨੂੰ ਮੰਨੇ, ਪਾਰਟੀ ਦੇ ਡਿਸਪਲਿਨ ਨੂੰ ਮੰਨੇ। ਜਦੋਂ ਭਰਤੀ ਕਰਦੇ ਹਾਂ ਅਸੀਂ, ਮੈਂਬਰਸ਼ਿਪ ਭਰਦੇ ਹਾਂ, ਤਾਂ ਉਹ 'ਚ ਪਹਿਲਾਂ ਹੀ ਹੁੰਦਾ ਕਿ ਮੈਂ ਪਾਰਟੀ ਦੇ ਪਾਲਿਸੀ ਪ੍ਰੋਗਰਾਮ ਨੂੰ ਮੰਨਦਾ ਤੇ ਪਾਰਟੀ ਦੇ ਅਨੁਸ਼ਾਸਨ ਦਾ ਪਾਬੰਦ ਰਹਾਂ। ਤੇ ਜੇ ਤੁਸੀਂ ਨਹੀਂ ਰਹਿੰਦੇ, ਇਸ ਕਸਮ ਨੂੰ ਤੋੜਦੇ ਹੋ, ਫਿਰ ਤੁਸੀਂ ਆਪ ਹੀ ਜਿਹੜਾ ਜਦੋਂ ਆਪਣੇ ਆਪ ਨੂੰ ਤੁਸੀਂ ਬਾਗੀ ਕਹਿ ਕੇ ਤੇ ਜਿਹੜਾ ਸੰਬੋਧਨ ਕਰਾਉਂਦੇ ਹੋ, ਤੇ ਫਿਰ ਤੁਸੀਂ ਇਦਾਂ ਦੇ ਗੱਲਾਂ ਕਿਉਂ ਕਰਦੇ ਹੋ?
चीमा साहब, एक सवाल अ, हिंदी में सर जवाब चाहिए था इसका। एक जो अकाली दल के कुछ नेता वो अलग से बैठक कर रहे हैं, इस बैठक को आप कैसे देख रहे हैं? क्या इसे अ, अधिकृत हम बैठक माने? और जो चर्चाएं चल रही है कि वो पार्टी दफ्तर में आना चाहते हैं, यहाँ कॉन्फ्रेंस करना चाहते हैं, यहाँ पर आना चाहते हैं, उस बारे में क्या पार्टी का रुख है सर? अकाली दल।
नहीं, यहाँ क्यों आना चाहते हैं, मुझे तो ये बताओ। पार्टी के लीडर तो इधर हाजिर ही हैं सारे, पार्टी के लीडर तो रोज ही आते हैं। इतना लंबा मीटिंग्स का दौर चला, रोज हमारे अध्यक्ष बैठते थे, तो पार्टी लीडर वहां संबोधन करते थे। किसी ने कभी किसी को रोका? हम तो जो नहीं सहमत थे हमारे साथ, उनको भी ऑफिशियल मीटिंग्स में रिक्वेस्ट करते रहे कि आओ, अंदर आके बात करो। जब उन्होंने नहीं की तो उनकी मर्जी है। तो अब आप चाहोगे कि आप पार्टी के खिलाफ खुलेआम प्रोग्राम चला रहे हो, पार्टी के अगेंस्ट सारी बयानबाजी कर रहे हो, तो फिर आप बोलोगे कि आप पार्टी हेड ऑफिस भी आप आके हैंडल करोगे, तो ये चीज पार्टी का वर्कर बर्दाश्त करेगा? कोई भी जो ऑर्गेनाइजेशन है, बिना डिसिप्लिन के नहीं चलती। आपको हक है, आपने अलग कोई बात करनी है, आप करो।
तो सर, कोई एक्शन देखने को मिलेगा? कुछ होगा ऐसे लोगों के खिलाफ एक्शन जो पार्टी विरोधी?
वो पार्टी की अनुशासनिक कमेटी देखेगी, जब जरूरत पड़ेगी तो वो पहले भी एक्शन लेते हैं, वो उनका काम है, वो देखेंगे।
आज यहाँ सर आप आपने भी बैठक बुलाई थी, क्या डिस्कशन रहा सर और क्या?
नहीं, हम तो मैंने बताया सारा कुछ, आप लेट आए हैं कि हम एसजीपीसी इलेक्शन जो इकतीस तारीख तक वोट्स बन रही हैं, उनकी जो है समीक्षा कर रहे हैं और दूसरा जो चार बाई इलेक्शन हैं, उनकी प्लानिंग कर रहे हैं।
जी।
ਠੀਕ ਹੈ ਜੀ।